ਸ਼ੇਅਰ ਕਰਨਾ ਨਾ ਭੁੱਲਿਓ।
ਰੋਡ ਦੀ ਦੂਜੀ ਸਾਈਡ ਤੋਂ ਇੱਕ ਦਰਖਤ ਡਿੱਗਿਆ ਤੇ ਅ, ਦੇਖੋ ਗੱਡੀ ਦਾ ਸਰ ਕੀ ਨੁਕਸਾਨ ਹੋਇਆ। ਗੱਡੀ ਦੇ ਉੱਪਰ ਡਿੱਗਾ, ਛੱਤ ਬਿਲਕੁਲ ਗੱਡੀ ਦੀ ਟੁੱਟ ਚੁੱਕੀ ਆ। ਸਰ, ਗੱਡੀ 'ਚ ਪੰਜ ਜਣੇ ਸੀਗੇ। ਐਸਐਸਐਫ ਟੀਮ ਨੂੰ ਕੰਟਰੋਲ ਰੂਮ ਤੋਂ ਫੋਨ ਆਇਆ ਕਿ ਕੋਟਕਪੂਰਾ ਤੋਂ ਇੱਕ ਫਰੀਦਕੋਟ ਜਾ ਰਹੀ ਗੱਡੀ ਦੇ ਉੱਪਰ ਇਦਾਂ ਕਰਕੇ ਇੱਕ ਦਰਖਤ ਡਿੱਗਿਆ ਹੈ ਤੇ ਬਹੁਤ ਨੁਕਸਾਨ ਹੋਇਆ, ਅੱਗੇ ਤਾਂ ਪਹੁੰਚੋ ਹਨਾ। ਮੌਕੇ ਤੇ ਮੌਜੂਦ ਲੋਕ ਹੀ ਉਹਨਾਂ ਨੂੰ ਮੈਡੀਕਲ ਲੈ ਕੇ ਗਏ ਨੇ। ਸਰ, ਇੱਕ ਸਿੰਗਲ ਰੋਡ ਹੈ ਤੇ ਫਿਰ ਟ੍ਰੈਫਿਕ ਬਹੁਤ ਜ਼ਿਆਦਾ ਸੀ। ਐਸਐਸਐਫ ਟੀਮ ਨੇ ਮੌਕੇ ਤੇ ਆ ਕੇ ਟ੍ਰੈਫਿਕ ਕਲੀਅਰ ਕਰਵਾਇਆ ਔਰ ਸਰ ਮੌਕਾ ਸੰਭਾਲਿਆ ਜੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ Punjab Diary. ਫਰੀਦਕੋਟ-ਕੋਟਕਪੂਰਾ ਰੋਡ ਤੇ ਬਾਬਾ ਰੋਡੇ ਸ਼ਾਹ ਦੀ ਦਰਗਾਹ ਦੇ ਨਜ਼ਦੀਕ ਇੱਕ ਵੱਡਾ ਹਾਦਸਾ ਹੋਇਆ ਹੈ, ਜਿੱਥੇ ਕੋਟਕਪੂਰਾ ਵਾਲੇ ਪਾਸਿਓਂ ਆ ਰਹੀ ਇੱਕ ਸਵਿਫਟ ਕਾਰ ਤੇ ਦਰਖਤ ਡਿੱਗ ਪਿਆ, ਜਿਹੜਾ ਦੂਸਰੇ ਪਾਸੇ ਸੜਕ ਦੇ ਕਿਨਾਰੇ ਤੋਂ ਡਿੱਗਿਆ ਤੇ ਇਹ ਕਾਰ ਦੇ ਬਿਲਕੁਲ ਛੱਤ ਦੇ ਉੱਪਰ ਡਿੱਗਿਆ, ਜਿਸ ਕਾਰਨ ਇਸ ਦੇ ਵਿੱਚ ਸਵਾਰ ਸੀ ਜਿਹੜੇ ਪੰਜ ਲੋਕ ਉਹ ਵਿੱਚ ਦੱਬ ਗਏ। ਉਹਨਾਂ ਨੂੰ ਮੌਕੇ ਤੇ ਪਹੁੰਚੇ ਲੋਕਾਂ ਨੇ ਕਾਰ ਵਿੱਚੋਂ ਬਾਹਰ ਕੱਢਿਆ ਤੇ ਹਸਪਤਾਲ ਦਾਖਲ ਕਰਵਾਇਆ। ਜਾਣਕਾਰੀ ਮਿਲੀ ਹੈ ਕਿ ਇਹਨਾਂ ਵਿੱਚੋਂ ਇੱਕ ਲੜਕੀ ਦੀ ਮੌਤ ਹੋ ਚੁੱਕੀ ਹੈ ਤੇ ਇਹ ਪੰਜੇ ਸਵਾਰ ਕੋਟਕਪੂਰਾ ਦੇ ਨਜ਼ਦੀਕ ਪਿੰਡਾਂ ਵਾੜਾ ਭਾਈਕਾ ਜਾਂ ਸਿਵੀਆਂ ਦੇ ਨਜ਼ਦੀਕ ਦੇ ਦੱਸੇ ਜਾ ਰਹੇ ਆ। ਹਾਲੇ ਪੂਰੀ ਤਰ੍ਹਾਂ ਇਹਨਾਂ ਦੀ ਪਹਿਚਾਣ ਸ਼ਨਾਖਤ ਨਹੀਂ ਹੋਈ ਹੈ। ਦਰਖਤ ਡਿੱਗਣ ਕਾਰਨ ਕਾਫੀ ਸਮਾਂ ਟ੍ਰੈਫਿਕ ਵੀ ਬੰਦ ਰਿਹਾ ਤੇ ਫਿਰ ਐਸਐਸਐਫ ਦੀਆਂ ਟੀਮਾਂ ਤੇ ਹੋਰ ਲੋਕਾਂ ਨੇ ਪਹੁੰਚ ਕੇ ਦਰਖਤ ਨੂੰ ਕੱਟ ਕੇ ਪਾਸੇ ਕੀਤਾ ਤੇ ਟ੍ਰੈਫਿਕ ਬਹਾਲ ਕੀਤਾ। ਪੰਜਾਂ ਵਿੱਚੋਂ ਚਾਰਾਂ ਜ਼ਖਮੀਆਂ ਦਾ ਇਲਾਜ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਵਿੱਚ ਚੱਲ ਰਿਹਾ ਹੈ, ਜਦੋਂ ਕਿ ਇੱਕ ਦੀ ਮੌਤ ਹੋ ਗਈ ਦੱਸੀ ਜਾ ਰਹੀ ਹੈ।
ਐਸਐਸਐਫ ਟੀਮ ਨੂੰ ਕੰਟਰੋਲ ਰੂਮ ਤੋਂ ਫੋਨ ਆਇਆ ਕਿ ਕੋਟਕਪੂਰਾ ਤੋਂ ਇੱਕ ਫਰੀਦਕੋਟ ਜਾ ਰਹੀ ਗੱਡੀ ਦੇ ਉੱਪਰ ਇਦਾਂ ਕਰਕੇ ਇੱਕ ਦਰਖਤ ਡਿੱਗਿਆ ਹੈ ਤੇ ਬਹੁਤ ਨੁਕਸਾਨ ਹੋਇਆ, ਅੱਗੇ ਤਾਂ ਪਹੁੰਚੋ ਹਨਾ। ਸਰ, ਜਦੋਂ ਹੀ ਆਪਾਂ ਪਹੁੰਚੇ, ਮੌਸਮ ਖਰਾਬ ਹੋਣ ਕਾਰਨ ਇਹ ਘਟਨਾ ਵਾਪਰੀ ਹੈ ਕਿ ਇੱਕ ਪੇੜ ਦੀ ਦੂਜੀ ਸਾਈਡ, ਰੋਡ ਦੀ ਦੂਜੀ ਸਾਈਡ ਤੋਂ ਇੱਕ ਦਰਖਤ ਡਿੱਗਿਆ ਤੇ ਅ, ਦੇਖੋ ਗੱਡੀ ਦਾ ਸਰ ਕੀ ਨੁਕਸਾਨ ਹੋਇਆ। ਗੱਡੀ ਦੇ ਉੱਪਰ ਡਿੱਗਾ, ਛੱਤ ਬਿਲਕੁਲ ਗੱਡੀ ਦੀ ਟੁੱਟ ਚੁੱਕੀ ਹੈ। ਸਰ, ਗੱਡੀ 'ਚ ਪੰਜ ਜਣੇ ਸੀਗੇ। ਸਰ, ਉਹਨਾਂ ਦੇ ਸੱਟਾਂ ਕਾਫੀ ਨੇ। ਉਹਨਾਂ ਨਾਲ ਇੱਕ ਕਿਹਾ ਜਾ ਰਿਹਾ ਕਿ ਇੱਕ ਛੋਟਾ ਬੱਚਾ ਸੀ, ਉਹਦੇ ਜ਼ਿਆਦਾ ਸੱਟਾਂ ਨੇ। ਸਰ, ਮੌਕੇ ਤੇ ਮੌਜੂਦ ਲੋਕਾਂ ਨੇ ਉਹਨਾਂ ਨੂੰ ਕੱਢਿਆ ਸਰ, ਕਿਉਂਕਿ ਸਾਡੇ ਐਸਐਸਐਫ ਟੀਮ ਜਾਣ ਤੋਂ ਜਸਟ ਪਹਿਲਾਂ ਹਾਲਤ ਜ਼ਿਆਦਾ ਗੰਭੀਰ ਹੋਣ ਕਾਰਨ ਮੌਕੇ ਤੇ ਮੌਜੂਦ ਲੋਕ ਹੀ ਉਹਨਾਂ ਨੂੰ ਮੈਡੀਕਲ ਲੈ ਕੇ ਗਏ ਨੇ। ਸਰ, ਇੱਕ ਸਿੰਗਲ ਰੋਡ ਹੈ ਤੇ ਫਿਰ ਟ੍ਰੈਫਿਕ ਬਹੁਤ ਜ਼ਿਆਦਾ ਸੀ। ਐਸਐਸਐਫ ਟੀਮ ਨੇ ਮੌਕੇ ਤੇ ਆ ਕੇ ਟ੍ਰੈਫਿਕ ਕਲੀਅਰ ਕਰਵਾਇਆ ਔਰ ਸਰ ਮੌਕਾ ਸੰਭਾਲਿਆ ਜੀ।
ਪਤਾ ਲੱਗਿਆ ਕਿ ਇਹ ਕਿੱਥੋਂ ਆ ਰਹੇ ਸੀ ਔਰ ਕਿੱਥੇ ਜਾਣਾ ਸੀ ਇਹਨਾਂ ਨੇ?
ਅਹ ਹਾਂਜੀ ਸਰ, ਥੋੜਾ ਆਪਾਂ ਪਤਾ ਕਰ ਰਹੇ ਹਾਂ ਹਾਲੇ, ਫੋਟੋ ਵਗੈਰਾ ਸ਼ੇਅਰ ਕਰੀਆਂ ਨੇ ਕਿ ਸਰ ਛੇਤੀ ਤੋਂ ਛੇਤੀ ਜ਼ਖਮੀਆਂ ਦੀ ਪਛਾਣ ਕਰੀ ਜਾ ਸਕੇ।
ਫਿਲਹਾਲ ਕੋਈ ਜਾਣਕਾਰੀ ਨਹੀਂ ਸਾਹਮਣੇ ਆਈ ਕਿ ਕਿੱਥੋਂ ਇਹ ਆ ਰਹੇ ਸੀ ਜਾਂ ਕਿੱਥੋਂ ਦੀ ਗੱਡੀ ਹੈ?
ਨਹੀਂ ਸਰ, ਹਾਲੇ ਤਾਂ ਇੱਦਾਂ ਆਪਾਂ ਕਰ ਰਹੇ ਹਾਂ ਜੀ ਕੰਮ।